ਮਨਮਾਜੀ ਬਲਦੇਵ ਸਿੰਘ ਜੀ ਅੱਜ ਅੱਜ ਦਰਬਾਰ ਹਾਂਜੀ ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ ਜੀ ਮੈਂ ਕਹਿੰਦਾ ਜਿਵੇਂ ਜੋ ਭਾਈ ਬਲਦੇਵ ਸਿੰਘ ਜੀ ਨੇ ਕਿਹਾ ਇਹਨਾਂ ਦਾ ਦਰਦ ਭਰਿਆ ਬਿਆਨ ਤੁਸੀਂ ਸੁਣ ਲਏ ਆ ਜਰੂਰ ਸਿੱਖ ਕੌਮ ਨੂੰ ਧਰਮੀ ਫੌਜੀਆਂ ਦੀ ਬਾਹ ਫੜਨੀ ਚਾਹੀਦੀ ਆ ਵਿਸ਼ੇਸ਼ ਤੌਰ ਤੇ ਜਿੱਥੇ ਬਾਕੀ ਤੁਸੀਂ ਸ਼ਹੀਦਾਂ ਦਾ ਸਨਮਾਨ ਕਰਦੇ ਆ ਕਿੰਨੇ ਕਹੋ ਸਾਨੂੰ ਬਦੀ ਮਿੱਟੀ ਦਾ ਸਰੂਪਨ ਨਹੀਂ ਮਿਲਿਆ ਵਿਸ਼ੇਸ਼ ਤੌਰ ਤੇ ਧਰਮੀ ਫੌਜੀਆਂ ਦਾ ਕਦਰ ਕਰਕੇ ਜੇ ਲੋ ਸਰਪਾ ਵੀ ਦਿੱਤਾ ਜਾਵੇ ਪਰ ਮਾਇਕ ਤੌਰ ਤੇ ਇਹਨਾਂ ਦਾ ਸਨਮਾਨ ਕੀਤਾ ਜਾਵੇ ਕਿ ਜਿਨ੍ਹਾਂ ਨੂੰ ਭਰੋਸਾ ਤੋਂ ਆਉਣਿਆ ਆਉਣ ਵਾਲੇ ਸਮੇਂ 'ਚ ਅਸੀਂ ਛੋਟੇ ਲੈਵਲ ਤੇ ਜਿੰਨੇ ਵੀ ਹੋ ਸਕੇ ਧਰਮੀ ਫੌਜੀਆ ਦਾ ਜ਼ਰੂਰ ਸਤਿਕਾਰ ਕਰਾਂਗੇ ਔਰ ਆਪਣਾ ਲੋ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਕੋਈ ਯਾਦਗਾਰ ਬਣਾਈ ਜਾਵੇ ਆ ਬੜੇ ਲੰਮੇ ਸਮੇਂ ਤੋਂ ਇਸ ਸੰਦਰਸ਼ਾਟ ਦੇ ਨੇ ਕਿਸੇ ਵੀ ਤਰ੍ਹਾਂ ਮੈਂ ਇਹ ਸ਼ੰਕਰਸ਼ਲ ਲੜ ਰਹਾ ਹਾਂ ਜੀ ਕੌਮ ਵਾਸਤੇ ਲੜਿਆ ਪਰ ਜੇ ਕਿਸ ਨੇ ਨਹੀਂ ਪਹਿਲਾਂ ਗੱਲ ਸੁਣੀ ਮੈਂ ਉਹਨਾਂ ਨੂੰ ਫਿਰ ਬੇਨਤੀ ਕਰਦਾ ਆਪਣੇ ਆ ਕਹਿੰਦੇ ਇਹਨਾਂ ਦੇ ਗੱਲ ਨੂੰ ਸੁਣੋ ਉਹਨੇ ਆਪੇ ਦੱਸਤਾ ਹੋਰ 10 ਸਾਲਾਂ ਨੂੰ ਕਿ ਦੇਖੋ ਧਰਮੀ ਫੌਜੀ ਨਹੀਂ ਲੱਪਣਾ ਇਹਨਾਂ ਦੀ ਵਿਸ਼ੇਸ਼ ਤੌਰ ਤੇ ਯਾਦਗਾਰ ਬਣਾਈ ਜਾਵੇ ਕੋਈ ਕੱਲੇ ਕੱਲੇ ਤੁਸੀਂ ਦੇਖੋ ਸੰਤਾਂ ਮਹਾਪੁਰਸ਼ਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ ਉਹਨਾਂ ਦੀਆਂ ਯਾਦਗਾਰਾਂ ਬਣਾਈ ਜਾ ਰਹੀਆਂ ਠੀਕ ਹੈ ਉਹਨਾਂ ਦਾ ਸਤਿਕਾਰ ਆ ਪਰ ਧਰਮੀ ਫੌਜੀਆਂ ਨੇ ਜਿਹਨਾਂ ਨੇ ਆਪਣੀਆਂ ਨੌਕਰੀਆਂ ਛੱਡੀਆਂ ਬੇਗਿਣਤੀਆਂ ਸਵਾਂ ਸੈਂਕੜਿਆਂ ਵਿੱਚ ਇੱਕ ਦੋ ਨਹੀਂ ਹੈਗੇ ਉਹਨਾਂ ਦੀ ਵੀ ਕੋਈ ਯਾਦਗਾਰ ਬਣਾਈ ਜਾਵੇ ਫੇ ਆਉਣ ਵਾਲੇ ਸਮਝ ਪਤਾ ਲੱਗੇ ਕਿ ਜਦੋਂ ਜੂਨ 84 ਵਿੱਚ ਅਟੈਕ ਹੋਇਆ ਸੀ ਧਾਰਮੀ ਫੌਜੇ ਦੀ ਕੀ ਕੁਰਬਾਨੀਆਂ ਵਿਸ਼ੇਸ਼ ਤੌਰ ਤੇ ਮੈਂ ਤਾਂ ਇਹ ਕਹਾਂ ਜਿਹੜੀ ਗੈਲਰੀ ਬਣੀ ਹੈ ਗੈਲਰੀ ਦੇ ਵਿੱਚ 10 12 ਫੋਟੋਆਂ ਲਾ ਕੇ ਨਾਲ ਦੀਆਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਦਾ ਇਤਿਹਾਸ ਲਿਖਿਆ ਜਾਵੇ ਇਸ ਕਰਕੇ ਜਿਹੜੇ ਜਿਹੜੇ ਜਿਹਨਾਂ ਨੂੰ ਤਾ ਉਹਨਾਂ ਦਾ ਨਾਂ ਲੈ ਕੇ ਲਿਸਟ ਬਣਾ ਕੇ ਪਿੰਡਾਂ ਦੇ ਐਡਰੈਸ ਲੈ ਕੇ ਲਿਖਿਆ ਜਾਵੇ ਇਹਨਾਂ ਦੀ ਬੜੀ ਕੁਰਬਾਨੀ ਆ ਹਾਂਜੀ ਮੇਰਾ ਨਾਮ ਜੀ ਬਲਦੇਵ ਸਿੰਘ ਆ ਜੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਹੱਥ ਦੇ ਵਿੱਚ ਵਿਦੇਸ਼ ਤੋਂ ਸੰਗਤ ਆਈ ਹੈ ਮੰਪਤ ਪੱਤਾ ਜਾ ਰਿਹਾ ਹੈ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿੱਖ ਕਮਿਊਨਿਟੀ ਜਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਦਾਸੋ ਕੋਰੇਆ ਔਰ ਮੈਂ ਜਿੱਥੇ ਪ੍ਰਸਤਾਤ ਧੰਨਵਾਦ ਕਰਦਾ ਉਥੇ ਮੈਂ ਵੀਰ ਬਲਦੇਵ ਸਿੰਘ ਦਾ ਵੀ ਧੰਨਵਾਦ ਕਰਦਾ ਔਰ ਤੁਹਾਂ ਕਿਹਾ ਕਿ ਆਏ ਨੇ ਆਏ ਅਹੀ ਉਹਨਾਂ ਨੂੰ ਬਹੁਤ ਸਤਕਾਰ ਦੇ ਨਾਲ ਮਿਲਿਆ ਔਰ ਉਹਨਾਂ ਦਾ ਦਿਲੋਂ ਸਤਕਾਰ ਕਰਦੇ ਆ ਔਰ ਮੈਂ ਇਹ ਗੱਲ ਕਹਾਂ ਤੋਂ ਕੋਈ ਸੰਕੋਚ ਨਹੀਂ ਕਰੂੰਗਾ ਕਿ ਜੇਵਾ ਸਾਡੀ ਸੇਕ ਕੌਮ ਦੇ ਵਾਰਸਾਂ ਦੇ ਫਰਜ਼ ਹੀ ਉਹ ਭਾਈ ਬੰਦੇਵ ਸਿੰਘ ਜੀ ਕਰ ਰਹੇ ਨੇ ਔਰ 12 ਦੇ ਵਿੱਚ ਭਾਈ ਗੰਤੀ ਸਿੰਘ ਯੂਕੇ ਵਾਲੇ ਟੀਵੀ ਚੈਨਲ ਦੇ ਮਾਲਕ ਨੇ ਕੀਤੇ ਸੀ ਔਰ ਮੈਂ ਇੱਥੇ ਜਿਹੜਾ ਵਾ ਇਹਨਾਂ ਦੇ ਨਾਲ ਹੀ ਨਹੀਂ ਕੱਲਾ ਮੈਂ ਇਹਨੀ ਗੱਲ ਕਹਿਣੀ ਚਾਹੁੰਦਾ ਕਿ ਧਰਮੀ ਫੌਜੀਆ ਨੇ ਜਿਨ੍ਹਾਂ ਨੇ ਇੱਕ ਮਿਲ ਕੇ ਸਿੱਧੇ ਤੌਰ ਤੇ ਲਈਏ ਨਾ ਟੈਂਕ ਤੇ ਤੋਪਾਂ ਨਾਲ ਮੱਥਾ ਲਾਇਆ ਸੀ ਔਰ ਧਰਮ ਤੇ ਕੌਮ ਦੀ ਖਾਤ ਲਾਹੀ ਅੱਜ ਇਹਨਾਂ ਦੀ ਕੁਰਬਾਨੀ ਦਾ ਮੁੱਢ ਜਿਹੜਾ ਅਸੀਂ ਕੌਮ ਨੂੰ ਕੌਮ ਦਾ ਜੱਫੀ ਜੋੜਾ ਜਿਵੇਂ ਸਾਡੇ ਸਿੱਖਾਂ ਦੇ ਵਾਰਸ ਨਹੀਂ ਕਰਦੇ ਇਹਕਰ ਜੇਕਰ ਵੋਟਾਂ ਦੀ ਰਾਜਨੀਤੀ ਕਰਦੇ ਤੇ ਸਾਡੀ ਸਿੱਖ ਕੌਮ ਦੇ ਲਈ ਸਾਡੇ ਮੁੰਡਾ ਆ ਕੇ ਇਹਨਾਂ ਨੂੰ ਸਾਡੇ ਜਿਹੜਾ ਸਰਕਾਰ ਹੈ। ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਧਰਮੀ ਫੌਜੀਆ ਵੱਲੋਂ ਸਰਦਾਰ ਬਲਦੇਵ ਸਿੰਘ ਜੀ ਯੂਕੇ ਅਮਰਤਸਰ ਚਾਰ ਕਮੇਟੀ ਤੇ ਉਧਰ ਹੋਰ ਯੂਰਪ ਕੰਟਰੀਆਂ ਦੇ ਜਿਹੜੇ ਬਾਹਰ ਦੇ ਸਾਡੀ ਸਿੱਖ ਸੰਗਠਾ ਉਹਨਾਂ ਅੱਗੇ ਅਪੀਲ ਕਰਦਾ ਕਿ ਅਸੀਂ ਆਪਣੇ ਐਸਡੀਪੀਸੀ ਦੇ ਪ੍ਰਧਾਨ ਪਹਿਲਾਂ ਜਿਹੜੇ ਸਰਦਾਰ ਗੋਵਿੰਦ ਸਿੰਘ ਜੀ ਲੰਗੋਵਾਲ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਬਡੁੰਗਰ ਸਾਹਿਬ ਤੇ ਉਸ ਤੋਂ ਬਾਅਦ ਤਾਂ ਤਾਮੇ ਸਾਹਿਬ ਇਹਨਾਂ ਸਾਰਿਆਂ ਨੂੰ ਬੇਨਤੀ ਕਰ ਚੁੱਕਾ ਅਸੀਂ ਸਾਰੇ ਧਰਮੀ ਫੌਜੀ ਕਰ ਚੁੱਕੇ ਹਾਂ ਤੇ 6 ਜੂਨ ਤੱਕ ਘਲੂ ਘਰਾ ਬਣਾਇਆ ਜਾਂਦਾ ਇੱਕ ਦਿਨ 7 ਜੂਨ ਤੋਂ ਸਾਡਾ ਸ਼ੁਰੂ ਹੋਦਾ ਕਿ ਧਰਮੀ ਫੌਜੀਆਂ ਦਾ ਇੱਕ ਦਿਨ ਸਾਡਾ ਨਾਲ ਜੋੜਿਆ ਜਾਏ ਤੇ ਆਪਣੇ ਯਾਦਗਾਰ ਸਾਡੇ ਧਰਮੀ ਫੌਜੀਆਂ ਦੇ ਬਣਾਉਣ ਵੱਲੋਂ ਅਸੀਂ ਬਹੁਤ ਬੇਨਤੀ ਕਰ ਚੁੱਕੇ ਹਾਂ ਇਹਨਾਂ ਕਿਸੇ ਨਹੀਂ ਕੀਤੀ ਅਸੀਂ ਸਰਦਾਰ ਬਲਦੇਵ ਸਿੰਘ ਨੂੰ ਬੇਨਤੀ ਕਰਦੇ ਹਾਂ ਜੇ ਅਸੀਂ ਆਪਣੇ ਤੌਰ ਤੇ ਗੁਰਦੁਆਰਾ ਅਮੋਰ ਬਾਈਪਾਸ ਦੇ ਤੇ ਸਿੱਖ ਧਰਮੀ ਸ਼ਹੀਦ ਸਿੱਖ ਧਰਮੀ ਫੌਜੀਆਂ ਦਾ ਬਣਾ ਰਹੇ ਹਾਂ ਤੋਂ ਸਾਡੀ ਸਾਰੀ ਸੰਗਤ ਨੂੰ ਬਾਹਰ ਦੀਆਂ ਸੰਗਤਾਂ ਨੂੰ ਆਪਣੇ ਵਸ ਦੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹ ਸਾਡੀ ਵੱਧ ਤੋਂ ਵੱਧ ਇਹਨਾਂ ਦੇ ਥੂਮਤ ਕਰਨ ਔਰ ਅਸੀਂ ਇਹ ਨਹੀਂ ਕਿ ਕਿਸੇ ਨੂੰ ਸਾਡੇ ਸਾਰੇ ਧਰਮੀ ਫੌਜੀ ਤਕਰੀਬਨ ਹੁਣ ਰੋਟੀ ਖਾਂਦੇ ਸਹੀ ਨੇ ਦੋ ਚਾਰ ਪਰਿਵਾਰ ਛੱਡ ਕੇ ਇਹਨਾਂ ਨੂੰ ਕਿਸੇ ਨੂੰ ਮਤਲਬ ਇਨੀ ਲੋੜ ਨਹੀਂ ਕਿ ਜਿਹੜਾ ਰੋਟੀ ਬਿਨਾ ਖਾਂਦੇ ਹੋਣਦੇ ਉਹਨਾਂ ਦੀ ਮੰਗ ਕੀਤੀ ਜਾਏ ਪਰ ਕੁੱਝ ਪਰਿਵਾਰ ਦੋ ਚਾਰ ਹੈ ਜਿਹੜਾਂ ਦੇ ਲੋੜਵੰਦ ਵੀ ਹੈਗੇ ਨੇ ਤੋਂ ਅਸੀਂ ਬੇਨਤੀ ਇਹ ਕਰਦੇ ਆ ਆਪਣੇ ਤੌਰ ਤੇ ਕਿ ਐਸਜੀਪੀਸੀ ਨੇ ਸਾਡੀ ਨਹੀਂ ਮੰਨੀ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕੀਤੀ ਸੀ ਕੱਠੇ ਹੋ ਕੇ ਦੋ ਸਾਲ ਪਹਿਲੋ ਤੇ ਸਾਡਾ ਇੱਕ ਦਿਨ ਕਲੂਕਾਰਾ ਸਾਹਿਬ ਦੇ ਨਾਲ ਜੋੜਿਆ ਜਾਏ ਤੋਂ ਉਹਨਾਂ ਨੇ ਵੀ ਕਿਹਾ ਕਿ ਸਾਨੂੰ ਭਰੋਸਾ ਦਿੱਤਾ ਵੀ ਕਰਾਂਗੇ ਪਰ ਹੋਈ ਅਜੇ ਤੱਕ ਨਹੀਂ ਤੋ ਸਾਡੀ ਇੱਕ ਸ਼ਹੀਦੀ ਜਗ੍ਹਾ ਦੇ ਵਿੱਚ ਇੱਥੇ ਨਾਲ ਕਾਇਸ਼ੀ ਕਿ ਸਾਡੀ ਨਾਲ ਨਾਂ ਜੋੜਿਆ ਜਾਏ ਉਹ ਵੀ ਨਹੀਂ ਬੇਨਤੀ ਮੰਨੀ। ਤੋ ਅਸੀਂ ਹੁਣ ਲਾਸਟ ਅਪੀਲ ਆਪ ਕਰਦੇ ਆ ਕਿ ਜਿਹੜੀ ਆਪ ਸੈਟੀ ਜਗ੍ਹਾ ਬਣਾ ਰਹੇ ਆਂ ਬੋਰ ਬਾਈਪਾਸ ਸੇ ਉਹਦੇ ਵਿੱਚ ਸਾਡੀ ਜ਼ਰੂਰ ਵੱਧ ਵੱਧ ਮਤਖੀਤੀ ਜਾਏ ਤਾਂ ਕਿ ਸਭੂ ਸਾਰੇ ਜਿੰਨੇ ਧਰਵੀ ਫੌਜੀ ਉਹਨਾਂ ਦਾ ਇੱਕ ਸ਼ਹੀਦੀ ਜਗ੍ਹਾ ਸੋ ਧਰਵੀ ਸੈ ਫੌਜੀਆਂ ਦੇ ਛੀਦੀ ਜਗ੍ਹਾ ਬਣ ਸਕੇ। ਤੋ ਇੰਨੀ ਗੱਲ ਕਹਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ